ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਦਿਲਰਾਜ ਸਿੰਘ ਦਰਦੀ, Daily Time News ਤੇ ਤੁਹਾਡਾ ਸਵਾਗਤ ਹੈ। ਜਦੋਂ ਵੀ ਪੰਜਾਬ ਵਿੱਚ ਸ਼ਾਇਰਾਂ ਦੀ ਗੱਲ ਆਉਂਦੀ ਹੈ, ਕਵੀਆਂ ਦੀ ਗੱਲ ਆਉਂਦੀ ਹੈ, ਤਾਂ ਸਭ ਤੋਂ ਸਭ ਤੋਂ ਪਹਿਲਾਂ ਜੋ ਨਾਮ ਆਉਂਦਾ ਹੈ, ਸਾਡੇ ਪਹਿਲੇ ਪਾਤਸ਼ਾਹ ਗੁਰੂ ਨਾਨਕ ਦੇਵ ਜੀ ਉੱਘੇ ਕਵੀ ਹੋਏ ਨੇ, ਬੁੱਲੇ ਸ਼ਾਹ ਜੀ ਹੋਏ ਨੇ, ਵਾਰਸੀ ਸ਼ਾਹ ਵਰਗੇ ਕਵੀ ਹੋਏ ਨੇ। ਤੇ ਅਸੀਂ ਅਜੋਕੇ ਦੀ ਗੱਲ ਕਰੀਏ ਤੇ ਅੱਜ ਕੱਲ੍ਹ ਵੀ ਜੋ ਸਾਡੇ ਸ਼ਾਇਰ ਹੁੰਦੇ ਸਨ, ਸ਼ਿਵ ਕੁਮਾਰ ਬਟਾਲਵੀ ਦਾ ਨਾਮ ਵੀ ਬਹੁਤ ਜ਼ਿਆਦਾ ਆਉਂਦਾ ਹੈ ਅਤੇ ਹੋਰ ਵੀ ਉਸਤਾਦਾਂ ਦੇ ਉਸਤਾਦ। ਜੇ ਅਸੀਂ ਹੋਰਾਂ ਦੀ ਗੱਲ ਕਰੀਏ, ਸੁਰਜੀਤ ਪਾਤਰ ਸਾਹਿਬ ਦਾ ਨਾਮ ਆਉਂਦਾ ਹੈ, ਗੁਰਦਿਆਲ ਰੋਸ਼ਨ ਦਾ ਨਾਮ ਆਉਂਦਾ ਹੈ ਤੇ ਅਮਰਜੀਤ ਸੰਧੂ ਦਾ ਨਾਮ ਆਉਂਦਾ ਹੈ। ਤੇ ਅਸੀਂ ਅੱਜ ਪਹੁੰਚੇ ਹੋਏ ਹਾਂ ਰੋਪੜ ਜ਼ਿਲ੍ਹੇ ਦੇ ਇੱਕ ਪਿੰਡ ਨੰਗਲ ਵਿੱਚ। ਅਸੀਂ ਉਹ ਮਹਾਨ ਹਸਤੀ ਨਾਲ ਤੁਹਾਡੀ ਮੁਲਾਕਾਤ ਕਰਾਵਾਂਗੇ ਜੋ ਕਿ ਕਿਸੇ ਜਾਣ ਪਹਿਚਾਣ ਦੇ ਮੁਹਤਾਜ ਨਹੀਂ ਹੈ। ਅੱਜ ਅਸੀਂ ਬੈਠੇ ਹੋਏ ਹਾਂ ਜੀ, ਪਹੁੰਚੇ ਹੋਏ ਹਾਂ ਜੀ ਪਿੰਡ ਨੰਗਲ ਵਿੱਚ। ਸਰਦਾਰ ਬਲਵੀਰ ਸਿੰਘ ਜੀ ਸੈਣੀ ਕਿਸੇ ਨਾਂ ਦੇ ਮੁਹਤਾਜ ਨਹੀਂ ਹਨ, ਜਿਨ੍ਹਾਂ ਦਾ ਨਾਮ ਇੱਕ ਮੈਗਜ਼ੀਨ ਦੇ ਨਾਲ ਵੀ ਜੁੜਿਆ ਹੋਇਆ ਹੈ, ਸੂਲ ਸੁਰਾਹੀ, ਜਿਸ ਸੂਲ ਸੁਰਾਹੀ ਵਿੱਚ ਪੰਜਾਬ ਦੇ ਹਜ਼ਾਰਾਂ ਹੀ ਕਵੀ ਛਪਦੇ ਰਹਿੰਦੇ ਹਨ। ਤੇ ਆਓ ਅਸੀਂ ਇੱਕ ਨਿੱਕੀ ਜਿਹੀ ਮੁਲਾਕਾਤ ਕਰਦੇ ਹਾਂ ਸਰਦਾਰ ਬਲਵੀਰ ਸਿੰਘ ਜੀ ਸੈਣੀ ਨਾਲ। ਸਭ ਤੋਂ ਪਹਿਲਾਂ ਤਾਂ ਸੈਣੀ ਸਾਹਿਬ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਅੱਜ ਸਾਨੂੰ ਸਮਾਂ ਦਿੱਤਾ ਦੋ ਗੱਲਾਂ ਕਰਨ ਵਾਸਤੇ ਜੀ।
ਵਾਹ ਜੀ ਵਾਹ, ਬਹੁਤ ਧੰਨਵਾਦ, ਬਹੁਤ ਧੰਨਵਾਦ ਤੁਹਾਡਾ, ਤੁਸੀਂ ਇਸ ਤਰ੍ਹਾਂ ਮਹਿਸੂਸ ਕਰ ਰਹੇ ਹੋ। ਬਾਕੀ ਮੈਂ ਤੁਹਾਡਾ ਧੰਨਵਾਦੀ ਹਾਂ ਕਿ ਤੁਸੀਂ ਮੈਨੂੰ ਇਹ ਇੰਟਰਵਿਊ ਵਾਸਤੇ ਚੁਣਿਆ।
ਬਲਵੀਰ ਸਿੰਘ ਸੈਣੀ ਨੂੰ ਗਜ਼ਲਕਾਰ ਦੇ ਨਾਮ ਤੇ ਜਾਣਿਆ ਜਾਂਦਾ ਹੈ ਤੇ ਅਸੀਂ ਅੱਜ ਉਹਨਾਂ ਗਜ਼ਲਕਾਰ ਜਿਹੜੇ ਸਾਡੇ ਅੱਜ ਬੈਠੇ ਵੇ, ਜਿਨ੍ਹਾਂ ਦੇ ਅਸੀਂ ਚਰਨਾਂ ਵਿੱਚ ਬੈਠੇ ਹਾਂ ਅੱਜ, ਉਹਨਾਂ ਨੂੰ ਅਸੀਂ ਇਹ ਪੁੱਛਣਾ ਚਾਹੁੰਦੇ ਹਾਂ ਕਿ ਤੁਹਾਡਾ ਜਿਹੜਾ ਬਚਪਨ ਸੀ ਉਹ ਕਿੱਥੇ ਬੀਤਿਆ ਸੀ?
ਬਚਪਨ ਤਾਂ ਮੇਰੇ ਪਿੰਡ ਦੇ ਹਰਿਆਣੇ 'ਚ ਹੈ, ਹਰਿਆਣਾ ਪ੍ਰਾਂਤ ਦੇ ਵਿੱਚ। ਪਹਿਲਾਂ ਜ਼ਿਲ੍ਹਾ ਕਰਨਾਲ ਹੁੰਦਾ ਸੀ, ਅੱਜ ਕੱਲ੍ਹ ਕੁਰੂਕਸ਼ੇਤਰ ਆ। ਤੇ ਪਹਿਲਾਂ ਥਾਨੇਸਰ ਤਹਿਸੀਲ ਸੀ, ਅੱਜ ਕੱਲ੍ਹ ਸ਼ਾਹਬਾਦ ਮਾਰਕੰਡਾ ਤਹਿਸੀਲ ਆ। ਪਹਿਲਾਂ ਕੁਰੂਕਸ਼ੇਤਰ ਹੁੰਦਾ ਹੀ ਨਹੀਂ ਸੀ, ਥਾਨੇਸਰ ਹੀ ਹੁੰਦਾ ਸੀਗਾ। ਤੇ ਛੋਟਾ ਜਿਹਾ ਪਿੰਡ ਹੈ ਸਾਡਾ, ਉਹ ਬਿਲਕੁਲ ਹੀ ਉੱਥੇ ਪੰਜਾਬੀ ਦਾ ਨਾਮੋ ਨਿਸ਼ਾਨ ਨਹੀਂ ਸੀ, ਨਾ ਅਸੀਂ ਬਿਲਕੁਲ ਪੜ੍ਹੀ, ਨਾ ਸਾਨੂੰ ਕਿਸੇ ਨੇ ਪੜ੍ਹਾਇਆ। ਤੇ ਇਹ ਤਾਂ ਅਹ, ਵੈਸੇ ਇਹ ਹੈ ਵੀ ਮੈਂ ਕੋਈ ਬਚਪਨ ਦੇ ਵਿੱਚ ਤੰਗੀ ਨਹੀਂ ਆਈ। ਮੀਡੀਓਕਰ ਸਾਡਾ ਪਰਿਵਾਰ ਸੀਗਾ, ਅਹ, ਚੰਗਾ ਅਹ, ਸੀਗਾ, ਕੋਈ ਇੱਦਾਂ ਦੀ ਸਾਨੂੰ ਤੰਗੀ ਵਾਲੀ ਕਦੇ ਗੱਲ ਨਹੀਂ ਹੋਈ ਉੱਥੇ ਪਿੰਡ। ਤੇ ਪਿੰਡ 'ਚ ਹੀ ਅਸੀਂ ਛਾਲਾਂ ਮਾਰਦੇ ਰਹੇ, ਡੰਗਰ ਚਾਰਦੇ ਰਹੇ, ਆਪਣਾ ਖੇਤੀ ਦਾ ਕੰਮ ਕਰਦੇ ਸਾਰੇ। ਤੇ ਇਸ ਤਰ੍ਹਾਂ ਮੈਂ ਇਹ ਪਹਿਲੀ ਕਿਸੇ ਕਿਸੇ ਜਮਾਤ ਕਿਤੇ ਕਿਤੇ ਕੀਤੀ, ਸਕੂਲ ਹੁੰਦਾ ਹੀ ਨਹੀਂ ਸੀ। ਦੂ ਤੀ- ਤੀਜੀ ਕਿਤੇ ਕੀਤੀ, ਪੰਜ ਪੰਜਵੀਂ ਕਿਤੇ ਕੀਤੀ। ਜਦੋਂ ਛੇਵੀਂ 'ਚ ਹੋਏ ਤਾਂ ਉੱਥੇ ਬੋਰਡਿੰਗ ਹਾਊਸ ਦੇ ਵਿੱਚ ਰਹਿਣਾ ਪਿਆ, ਉਹ ਦੂਰ ਸੀਗਾ। ਉੱਥੇ ਅੱਠਵੀਂ ਕੀਤੀ, ਦਸਵੀਂ ਫਿਰ ਦਸ ਬਾਰਾਂ ਕਿਲੋਮੀਟਰ ਸ਼ਾਹਬਾਦ ਮਾਰਕੰਡਾ ਸੀਗਾ। ਔਰ ਹੈਰਾਨਗੀ ਦੀ ਗੱਲ ਹੈਗੀ ਆ ਵੀ ਅਸੀਂ ਕੁਛ ਦਿਨ ਸ਼ਾਹਬਾਦ ਦਾਖਲ ਹੋਣ ਤੋਂ ਬਾਅਦ ਪੈਦਲ ਆਏ ਤੇ ਪੈਦਲ ਗਏ ਪਿੰਡ। ਬਾਅਦ ਦੇ ਵਿੱਚ ਸਾਨੂੰ ਸਾਈਕਲ ਕਢਾ ਕੇ ਦਿੱਤੇ ਤੇ ਅਸੀਂ ਸਾਈਕਲਾਂ ਤੇ ਜਾਂਦੇ ਆਉਂਦੇ ਰਹੇ ਹਾਂ। ਤੇ ਅ, ਬ- ਬੜਾ ਵਧੀਆ ਪਿੰਡ ਦੇ ਵਿੱਚ ਅਸੀਂ ਬਹੁਤ ਜ਼ਿ- ਜ਼ਿਆਦਾ ਖਾਣ ਪੀਣ ਨੂੰ ਬ- ਆਪਣੇ ਘਰ ਦਾ ਦੁੱਧ, ਘੀ, ਸਭ ਕੁਝ ਘਰ ਦਾ ਹੀ ਹੁੰਦਾ ਸੀਗਾ। ਇਸ ਕਰਕੇ ਸਾਡਾ ਬ- ਵਧੀਆ ਬਚਪਨ ਬੀਤਿਆ। ਪੜ੍ਹਾਈ ਸਾਡੀ ਹਿੰਦੀ, ਮੇਰੀ ਫਸਟ ਲੈਂਗੁਏਜ ਹਿੰਦੀ ਸੀ, ਸੈਕੰਡ ਸੰਸਕ੍ਰਿਤ ਸੀਗੀ, ਪੰਜਾਬੀ ਹੈ ਹੀ ਨਹੀਂ ਸੀ।
ਮੇਰੀ ਬੜੀ ਮੁਰਾਦ ਹੈ ਕਿ ਤੁਸੀਂ ਹੁਣੇ ਗੱਲ ਕੀਤੀ ਆ ਕਿ ਅਸੀਂ ਨੰਗੇ ਪੈਰੀ ਹੀ ਸਕੂਲੇ ਜਾਂਦੇ ਹੁੰਦੇ ਸੀ ਜਾਂ ਉਸ ਟਾਈਮ ਸਾਈਕਲਾਂ ਦੀ ਵੀ ਘੱਟ ਹੁੰਦੀ ਸੀ, ਤੇ ਇਹ ਤੁਸੀਂ ਕਿਹੜੇ ਸੰਨ ਦੀ ਗੱਲ ਕਰੋ ਜੀ?
ਇਹ ਜੀ ਉੱਨੀ ਸੌ ਬਵੰਜਾ, ਪੰਜਾਹ, ਬਵੰਜਾ, ਤਰਵੰਜਾ, ਪਚਵੰਜਾ, ਉਹਨਾਂ ਸਾਲਾਂ ਦੀ ਗੱਲ ਹੈਗੀ ਆ, ਕਿਉਂਕਿ ਮੇਰਾ ਬਰਥ ਉੱਨੀ ਸੌ ਚੁਤਾਲੀ ਦਾ ਆ ਤੇ ਪੰਜ ਛੇ ਸਾਲ ਦੇ, ਛੇ ਸਾਲ ਦੇ ਵੱਡੇ ਵੱਡੇ ਹੋ ਗਏ ਸੀ ਅਸੀਂ ਜਦੋਂ ਸਾਨੂੰ ਦਾਖਲ ਕਰਾਇਆ ਗਿਆ। ਸਕੂਲ ਹੈ ਹੀ ਨਹੀਂ ਸੀ ਪਿੰਡ 'ਚ ਤਾਂ ਕੀ, ਨਾਲ ਦੇ ਪਿੰਡਾਂ 'ਚ ਵੀ ਨਹੀਂ ਸੀ। ਤੇ ਕਿੰਨੀ ਸਾਰੀ ਦੂਰ ਪਹਿਲੀ ਦਾ ਉਹ ਵੀ ਪ੍ਰਾਈਵੇਟ ਜੇ ਬੰਦੇ ਨੇ ਖੋਲ੍ਹਿਆ ਹੋਇਆ ਸੀਗਾ, ਉੱਥੇ ਦੂਜੇ ਤੀਜੀ ਕੀਤੀ। ਫਿਰ ਕਲਸਾਣੇ ਜਾ ਕੇ ਅਸੀਂ ਪੰਜਵੀਂ ਕੀਤੀ। ਪਹਿਲਾਂ ਉਹ ਚੌਥੀ ਦਾ ਸੀਗਾ, ਬਾਅਦ 'ਚ ਪੰਜਵੀਂ ਦਾ ਬਣ ਗਿਆ, ਉੱਥੇ ਪੰਜਵੀਂ ਕੀਤੀ। ਫਿਰ ਸਾਡੇ ਇੱਧਰਲੇ ਪਾਸੇ ਅਜਰਾਣਾ ਕਲਾਂ ਹੈਗਾ, ਉੱਥੇ ਅੱਠਵੀਂ ਦਾ ਸਕੂਲ ਸੀਗਾ, ਉੱਥੇ ਸਾਨੂੰ ਦਾਖਲ ਕਰਾਤਾ। ਹਰ ਰੋਜ਼ ਤਾਂ ਆ ਜਾ ਨਹੀਂ ਸੀ ਹੁੰਦਾ, ਦੂਰ ਸੀਗਾ। ਉੱਥੇ ਇੱਕ ਚੌਪਾਲ ਦੇ ਵਿੱਚ ਬੋਰਡਿੰਗ ਬਣਾਇਆ ਹੋਇਆ ਸੀਗਾ, ਉੱਥੇ ਫਿਰ ਸਾਨੂੰ ਮਤਲਬ ਰਹਿਣਾ ਪਿਆ। ਛੇਵੀਂ, ਸੱਤਵੀਂ, ਅੱਠਵੀਂ ਉੱਥੇ ਕੀਤੀ। ਉੱਥੇ ਉੱਥੇ ਹੀ ਰਹਿੰਦੇ ਹੀ ਮੈਂ ਵਾਲੀਬਾਲ ਤੇ ਫੁੱਟਬਾਲ ਖੇਡਣ ਲੱਗ ਗਿਆ ਸੀਗਾ ਤੇ ਮੈਨੂੰ ਸ਼ੌਕ ਹੋ ਗਿਆ ਸੀ।
ਜਿਵੇਂ ਤੁਸੀਂ ਹੁਣ ਆਪਣੇ ਬਚਪਨ ਦੀ ਗੱਲ ਕੀਤੀ ਆ ਵੀ ਸਾਡੇ ਬਚਪਨ ਵਿੱਚ ਕੀ ਹੁੰਦਾ ਸੀ, ਤੇ ਇਹ ਜਿਹੜੀ ਸਾਹਿਤਕ ਲਾਈਨ ਵਾ, ਇਹਦੇ ਵਿੱਚ ਤੁਸੀਂ ਪਹਿਲਾ ਕਦਮ ਕਿਸ ਸ਼ੌਂਕ ਨਾਲ ਰੱਖਿਆ ਤੇ ਕਦੋਂ ਪਹਿਲਾ ਕਦਮ ਤੁਸੀਂ ਸ਼ਾਇਰੀ ਸਾਹਿਤ ਵਿੱਚ?
ਹਨਾ। ਸਾਹਿਤ ਵਿੱਚ ਮੈਂ ਉੱਨੀ ਸੌ ਬਾਹਠ ਦੇ ਵਿੱਚ ਮੈਨੂੰ ਇੱਥੇ ਪੰਜਾਬ ਦੇ ਵਿੱਚ ਨੌਕਰੀ ਮਿਲ ਗਈ ਕਲੈਰੀਕਲ ਦੀ, ਤੇ ਪੰਜਾਬੀ ਸਾਨੂੰ ਆਉਂਦੀ ਨਹੀਂ ਸੀ। ਮੇਰੇ ਵੱਲ ਦੇਖ ਦੇਖ ਕੇ ਮੇਰੇ ਸਾਥੀ ਹੱਸਦੇ ਹੁੰਦੇ ਸੀਗੇ ਜਦੋਂ ਮੈਂ ਪੁਆਧੀ ਜੀ ਬੋਲੀ ਤੇ ਹਿੰਦੀ ਬੋਲਦਾ ਸੀਗਾ, ਮਾਰਾ ਤਾਰਾ ਕਰਦਾ ਸੀਗਾ, ਤੇ ਉਹ ਕਹਿੰਦੇ ਸੀ, ਯਾਰ ਇਹ ਬੰਦਾ ਸਰਦਾਰ ਹੋ ਕੇ ਵੀ ਨਹੀਂ ਪੰਜਾਬੀ ਬੋਲਦਾ, ਇਹ ਕੀ ਗੱਲ ਹੈਗੀ ਆ? ਕਿਉਂਕਿ ਸਾਡੀ ਤਰਾਸਦੀ ਹੈ ਇਹ, ਅਸੀਂ ਮਜ਼ਹਬ ਦੇ ਨਾਲ ਜਾਂ ਅਸੀਂ ਇਸ ਦੇ ਨਾਲ ਬੋਲੀ ਨੂੰ ਜੋੜ ਲੈਂਦੇ ਹਾਂ, ਜਦ ਕਿ ਇੱਦਾਂ ਦੀ ਗੱਲ ਨਹੀਂ ਹੋਣੀ ਚਾਹੀਦੀ। ਪੰਜਾਬੀ ਪੰਜਾਬੀਆਂ ਦੀ ਭਾਸ਼ਾ ਹੈ, ਨਾ ਕਿ ਕਿਸੇ ਹੋਰ ਦੀ। ਤੇ ਉਸ ਵੇਲੇ ਕੁਦਰਤੀ ਇੱਕ ਇੱਥੇ ਸਾਡੇ ਘਾਟ ਸਾਹਿਬ ਗੁਰਦੁਆਰਾ, ਉੱਥੇ ਲਾਇਬ੍ਰੇਰੀ ਹੁੰਦੀ ਸੀ। ਮੈਂ ਇੱਕ ਦਿਨ ਉੱਥੇ ਗਿਆ ਤਾਂ ਮੇਰੇ ਤੇ ਕਿਤਾਬਾਂ ਖਿਲਰੀਆਂ ਪਈਆਂ ਸੀ। ਮੈਂ ਦੇਖ ਦੇਖਿਆ ਤਾਂ ਉੱਥੇ ਇੱਕ ਨਾਵਲ ਪਿਆ ਸੀਗਾ ਅਣਖੀ ਸਾਹਿਬ ਦਾ, ਤੇ ਉਹਦੇ 'ਚ ਬੋਲੀਆਂ ਜਿਹੜੀਆਂ ਬਹੁਤ ਸੀਗੀਆਂ ਵਿੱਚ ਨਾਵਲ ਦੇ ਵਿੱਚ ਯੂਜ਼ ਕੀਤੀਆਂ ਹੋਈਆਂ ਸੀਗੀਆਂ ਰਾਮ ਸਰੂਪ ਅਣਖੀ ਨੇ। ਉਹ ਮੇਰਾ ਖਿੱਚ ਲਿਆ, ਕਿਉਂਕਿ ਮੈਂ ਛੋਟੇ ਹੁੰਦੇ ਵੀ ਕਿੱਸੇ ਬਹੁਤ ਖਰੀਦਦਾ ਹੁੰਦਾ ਸੀਗਾ। ਕਿੱਸੇ ਮੈਂ ਕਿੰਨੇ ਕਿੰਨੇ ਕਿੱਸੇ ਮੈਂ ਛੋਟੇ ਛੋਟੇ ਕਿੱਸੇ ਮੈਂ ਖਰੀਦ ਖਰੀਦ ਕੇ ਪੜ੍ਹਦਾ ਹੁੰਦਾ ਸੀ, ਤੇ ਸਾਡੇ ਪਿੰਡ ਦੇ ਲੋਕਾਂ ਨੂੰ ਵੀ ਪਤਾ ਸੀਗਾ। ਤੇ ਉਹ ਚੌਪਾਲਾਂ ਦੇ ਵਿੱਚ ਜਾਂ ਰਾਤ ਨੂੰ ਕਿਤੇ ਬੈਠੇ, ਹੋਰ ਤਾਂ ਕੋਈ ਸਾਧਨ ਨਹੀਂ ਸੀ ਹੁੰਦਾ, ਉਹ ਮੇਰੇ ਤੋਂ ਕਿੱਸੇ ਸੁਣਦੇ ਹੁੰਦੇ ਸੀਗੇ। ਤੇ ਮੈਨੂੰ ਸ਼ੌਕ ਸੀਗਾ, ਤੇ ਮੈਂ ਉਸ ਵੇਲੇ ਉਹ ਨਾਵਲ ਮਾੜਾ ਮੋਟਾ ਮੈਂ ਦੇਖਿਆ, ਪੜ੍ਹਿਆ, ਤੇ ਮੈਂ ਪੰਜਾਬੀ ਉਹਦੇ ਨਾਲ ਮੈਨੂੰ ਸਿੱਖਣੀ ਥੋੜ੍ਹੀ ਬਹੁਤੀ, ਲਿਖਣੀ ਲਿਖਣ ਦਾ ਵੀ ਅਭਿਆਸ ਕੀਤਾ, ਮੈਂ ਬੋਲਣ ਦਾ ਵੀ ਕੀਤਾ, ਤੇ ਮੈਨੂੰ ਸ਼ੌਕ ਜਿਹਾ ਹੋ ਗਿਆ। ਅਗਲੀ ਵਾਰੀ ਮੈਂ ਗਿਆ ਤਾਂ ਉੱਥੇ ਭਾਈਏ ਦੀ, ਈਸ਼ਰ ਸਿੰਘ ਭਾਈਏ ਦੀ ਕਿਤਾਬਾਂ ਤੇ ਹੋਰ ਪਈਆਂ ਸੀਗੀਆਂ ਪੋਇਟਰੀ ਦੀਆਂ, ਮੈਂ ਇੱਕ ਦੋ ਉਹ ਲੈ ਲਈਆਂ।
ਤਾਂ ਉੱਨੀ ਸੌ ਚੌਂਹਠ ਦੇ ਵਿੱਚ, ਪੈਂਹਠ ਦੇ ਵਿੱਚ ਮਾਸਟਰ ਤਾਰਾ ਸਿੰਘ ਤੇ ਸੰਤ ਫਤਿਹ ਸਿੰਘ ਦੀ ਲੜਾਈ ਚੱਲੀ ਹੋਈ ਸੀਗੀ ਤੇ ਉਹ ਇੱਕ ਦੂਜੇ ਨੂੰ ਕਵਿਤਾਵਾਂ ਦੇ ਵਿੱਚ ਗਾਲਾਂ ਹੀ ਕੱਢਦੇ ਹੁੰਦੇ ਸੀ। ਸਮੱਸਿਆ ਦੇ ਕੇ ਉਹਨਾਂ ਦੇ ਦੋਨੋਂ ਜਥੇਦਾਰ ਦੇ ਵਿੱਚ ਤੇ ਕੌਮੀ ਦਰਦ ਦੇ ਵਿੱਚ ਛਪਦੀਆਂ ਸੀ ਤੇ ਮੈਂ ਵੀ ਉਹ ਲਿਖਣ ਲੱਗ ਗਿਆ। ਜਿੱਦਾਂ ਉਹ ਗਾਲਾਂ ਕੱਢਦੇ ਸੀ, ਮੈਂ ਵੀ ਕੱਢਣ ਲੱਗ ਗਿਆ ਤੇ ਹੌਲੀ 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 ਉਹ ਮਾੜਾ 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 ਲਿਖਦਿਆਂ ਲਿਖਦਿਆਂ ਫਿਰ ਗੀਤ ਲਿਖਣੇ ਸ਼ੁਰੂ ਕਰ ਦਿੱਤੇ। ਗੀਤ ਲਿਖਣੇ ਸ਼ੁਰੂ ਕਰਤੇ ਤੇ ਗੀਤ ਮੇਰੇ ਸਤਾਹਠ ਅਠਾਹਠ ਦੇ ਵਿੱਚ ਹੀਜ ਮਾਸਟਰ ਵਾਈਸ ਕੰਪਨੀ ਹੁੰਦੀ ਸੀਗੀ, ਉਹਨਾਂ ਨੇ ਰਿਕਾਰਡ ਕੀਤੇ ਗੀਤ ਗੀਤ।
ਇੱਥੇ ਮੈਂ ਤੁਹਾਨੂੰ ਇਹ ਪੁੱਛਣਾ ਚਾਹਾਂਗਾ ਵਾ ਕਿ ਸਾਡੇ ਜਿਹੜੇ ਦਰਸ਼ਕ ਇਸ ਟਾਈਮ ਵੇਖ ਰਹੇ, ਤੁਹਾਡੀਆਂ ਉਹ ਗੱਲਾਂ ਸੁਣ ਰਹੇ ਆ, ਕਹਿੰਦੇ ਵੀ ਗੁਰੂ ਬਿਨਾਂ ਗਿਆਨ ਨਹੀਂ ਮਿਲਦਾ, ਤੇ ਗੁਰੂ ਗਿਆਨ ਬਾਰੇ ਸਾਨੂੰ ਦੱਸੋ, ਤੁਸੀਂ ਕਿਹਨਾਂ ਕੋਲੋਂ ਇਹ ਸਿੱਖਿਆ ਲਈ ਜਾਂ ਜਿਨ੍ਹਾਂ ਨੇ ਤੁਹਾਨੂੰ ਇਸ ਕਲਮ ਵੱਲ ਤੋਰਿਆ ਕਿ ਸਾਹਿਤਕ ਨੂੰ, ਜਿਵੇਂ ਤੁਸੀਂ ਹੁਣੇ ਕਿਹਾ ਕਿ ਉਸ ਸਮੇਂ ਕੁਝ ਜਿਹੜੇ ਸ਼ਾਇਰ ਸੀ, ਮੈਂ ਨਾਂ ਨਹੀਂ ਲਵਾਂਗਾ ਉਹਨਾਂ ਦਾ, ਤੁਸੀਂ ਉਹ ਵੀ ਸੀਨੀਅਰ ਹੋਣਗੇ, ਕਿਉਂਕਿ ਉਹ ਅਸ ਗਾਲਾਂ ਕੱਢਦੇ ਹੁੰਦੇ ਸੀ ਕਿ ਤੁਹਾਡੀਆਂ ਜਦੋਂ ਅਸੀਂ ਗਜ਼ਲਾਂ ਪੜ੍ਹੀਆਂ ਹੋਈਆਂ ਜਾਂ ਸੂਰ ਸੁਰਾਹੀ ਵੀ ਤੁਹਾਡਾ ਪੜ੍ਹਦੇ ਹਾਂ ਤੇ ਉਹਦੇ ਵਿੱਚ ਬੜਾ ਅਲੱਗ ਹੀ ਨਜ਼ਾਰਾ ਆਉਂਦਾ ਵਾ। ਤੇ ਤੁਸੀਂ ਗੁਰੂ ਗਿਆਨ ਦੀ ਇੱਕ ਗੱਲ ਸਰ ਦੱਸਿਓ, ਸਾਂਝੀ ਕਰੋ ਸਾਡੇ ਨਾਲ ਜੀ।
ਉਹ ਇਸ ਤਰ੍ਹਾਂ ਹੈ ਜੀ ਵੀ ਅਹ ਗੀਤ ਲਿਖਣੇ ਸ਼ੁਰੂ ਕਰਦੇ, ਮਾੜੀ ਮੋ- ਮਾੜੀ ਮਾੜੀਆਂ ਕਵਿਤਾਵਾਂ ਵੀ, ਕੋਈ ਪਤਾ ਨਹੀਂ ਸੀ ਵੀ ਵਜ਼ਨ ਕਿਆ ਹੁੰਦਾ, ਅਹ ਹੋਰ ਕੋਈ ਚੀਜ਼ ਕਿਆ ਹੁੰਦੀ ਆ। ਤੇ ਅ- ਨੰਗਲ ਉਸ ਵੇਲੇ ਭਾਖੜਾ ਡੈਮ ਬਣਦਾ ਪਿਆ ਸੀਗਾ, ਆਬਾਦੀ ਬਹੁਤ ਸੀਗੀ, ਵਰਕਰ ਬਹੁਤ ਸੀਗੇ ਤੇ ਸ਼ਾਇਰ ਬਹੁਤ ਸੀ, ਹਿੰਦੀ ਦੇ ਵੀ, ਉਰਦੂ ਦੇ ਵੀ, ਪੰਜਾਬੀ ਦੇ ਵੀ। ਤੇ ਹਰ ਹਫ਼ਤੇ ਤਕਰੀਬਨ ਸਿਟਿੰਗ ਹੁੰਦੀ ਸੀਗੀ, ਅਹ ਮਹਿਫਲ ਲੱਗਦੀ ਹੁੰਦੀ ਸੀਗੀ ਤੇ ਅਸੀਂ ਵੀ ਉਹਦੇ ਜਾਣ ਲੱਗੇ, ਉਹਨਾਂ ਦੀਆਂ ਗਜ਼ਲਾਂ ਤੇ ਗੀਤ ਗੀਤ ਸੁਣਨ ਲੱਗੇ। ਥੋੜ੍ਹਾ ਥੋੜ੍ਹਾ ਸਾਨੂੰ ਫਰਕ ਪਿਆ ਵੀ ਯਾਰ ਅਸੀਂ ਤਾਂ ਕੁਛ ਵੀ ਨਹੀਂ ਲਿਖਦੇ ਜਿ- ਜਿੱਦਾਂ ਇਹ ਲਿਖੀ ਲਿਖੀ ਜਾ ਲਿਖੀ ਜਾ ਰਹੇ ਆ। ਤੇ ਸਾਡੀ ਖੁਸ਼ਕਿਸਮਤੀ ਵੀ ਅਮਰਜੀਤ ਸਿੰਘ ਸੰਧੂ ਹੋਰੀ ਬਦਲ ਕੇ ਇੱਥੇ ਆ ਗਏ ਤੇ ਮੇਰੇ ਨਾਲ ਹੀ ਉਹਨਾਂ ਨੂੰ ਮਕਾਨ ਅਲਾਟ ਹੋ ਗਿਆ ਤੇ ਅਸੀਂ ਦਫ਼ਤਰ ਉਹਨਾਂ ਦਾ ਬਿਆਸ ਦਾ ਸੀ, ਮੇਰਾ ਭਾਖੜੇ ਦਾ ਸੀਗਾ। ਤੇ ਉਹ ਅਸੀਂ ਗਜ਼ਲਾਂ ਲਿਖਣਾ ਸੀ, ਇੱਕ ਤਰ੍ਹਾਂ ਮਿਸਰਾ ਲੈਣਾ ਗਜ਼ਲਾਂ ਦਾ ਤੇ ਅਸੀਂ ਲਿਖਣੀਆਂ। ਤੇ ਉਹ ਮੈਨੂੰ ਸਮਝਾਉਂਦਾ ਸੀ ਵੀ ਤੇਰੀਆਂ ਗਜ਼ਲਾਂ 'ਚ ਤਾਂ ਗਲਤੀਆਂ ਬਹੁਤ ਆ। ਤੇ ਇਸ ਤਰ੍ਹਾਂ ਮਤਲਬ ਸੀਗਾ। ਪੰਜਾਬ ਦੇ ਵਿੱਚ ਜਿਹੜਾ ਮਾਹੌਲ ਸੀਗਾ, ਉਹ ਸਾ- ਜਿਹੜੇ ਸਾਡੇ ਬੜੇ ਬੜੇ ਉਸਤਾਦ ਸੀਗੇ, ਉਹ ਲੜੀ ਜਾਂਦੇ ਸੀਗੇ ਗਜ਼ਲਾਂ ਪਿੱਛੇ ਵੀ ਉਹ ਕਹਿੰਦਾ ਸੀ ਇਹਦੀ ਇਹ ਅਹ, ਇਹਦੇ ਚ ਔਗ- ਅਵਗੁਣ ਹੈ, ਉਹਦੇ ਚ ਕਹਿੰਦੇ ਸੀ ਉਹ ਇਹਦੇ ਆ। ਸਾਧੂ ਸਿੰਘ ਹਮਦਰਦ ਹੋਰੀ ਸੀਗੇ, ਆਪਣੇ ਮ, ਡਾਕਟਰ ਠਾਕੁਰ ਭਾਰਤੀ ਸੀਗੇ, ਕਈ ਸੀਗੇ ਉਸ ਤਰ੍ਹਾਂ ਦੇ। ਤੇ ਸਾਡੇ ਅਹ, ਉਹਨਾਂ ਨੇ ਦੀਪਕ ਸਾਹਿਬ ਨੂੰ ਪ- ਦੀਵੇ ਸਾੜਨ ਵਾਲਾ ਅਹ, ਦੀਵਾ ਤੇ ਹੋਰ ਕਈ ਕੁਝ ਕਿਹਾ। ਸਾਨੂੰ ਬੁਰਾ ਲੱਗਿਆ, ਯਾਰ ਇਹ ਇਹ- ਇਹ- ਇਹਨਾਂ ਨੂੰ ਏਦਾਂ ਗਾਲਾਂ ਨਹੀਂ ਕੱਢਣੀਆਂ ਚਾਹੀਦੀਆਂ ਉਸਤਾਦਾਂ ਨੂੰ। ਤੇ ਮ- ਮੇਰੇ ਉਹ ਉਸ ਉਹਨਾਂ ਦਿਨਾਂ ਤੱਕ ਵਿਧਾਤਾ ਸਿੰਘ ਤੀਰ ਤੇ ਸਰਦਾਰ ਕਰਤਾਰ ਸਿੰਘ ਬਲੱਗਣ ਹੋਰਾਂ ਨਾਲ ਇੱਕ ਸਾਡੇ ਬ- ਹੋਰ ਬ- ਦਲੇਰ ਸਾਹਿਬ ਹੁੰਦੇ ਸੀ, ਉਹ ਮੈਗਜ਼ੀਨ ਕੱਢਦੇ ਸੀਗੇ, ਕਮਲ ਮੈਗਜ਼ੀਨ ਬੀਬੀ ਅਨਵੰਤ ਕੌਰ ਕੱਢਦੇ ਸੀਗੇ। ਤੇ ਅ- ਬੇਹੱਦ ਬੇਹਿਸਾਬ ਮੈਗਜ਼ੀਨ ਨਿਕਲਦੇ ਸੀ ਮਹੀਨੇਵਾਰ ਉਸ ਉਸ ਸਮੇਂ, ਤੇ ਉਹ- ਉਹਨਾਂ ਨਾਲ ਮੇਰੀ ਚੰਗੀ ਆਣੀ ਜਾਣੀ ਹੋ ਗਈ ਤੇ ਦੀਪਕ ਸਾਹਿਬ ਨਾਲ ਵੀ ਥੋੜੀ ਬਹੁਤੀ ਅਹ, ਹੋ ਗਈ, ਅਹ, ਜਤੋਈ ਸਾਹਿਬ ਨਾਲ। ਫਿਰ ਮੈਂ ਦੀਪਕ ਜਤੋਈ ਸਾਹਿਬ ਦੇ ਹੱਕ ਦੇ ਵਿੱਚ ਇੱਕ ਲੇਖ ਲਿਖਿਆ ਬੜਾ ਵੱਡਾ, ਵੀ ਇਹਨਾਂ ਨੂੰ, ਸਾਡੇ ਉਸਤਾਦਾਂ ਨੂੰ ਏਦਾਂ ਗਾਲਾਂ ਨਹੀਂ ਕੱਢਣੀਆਂ ਚਾਹੀਦੀਆਂ ਇੱਕ ਦੂਜੇ ਨੂੰ, ਵੀ ਬ- ਗਲਤੀਆਂ ਤਾਂ ਹਰ ਇੱਕ ਦੀ ਅਹ, ਰਚਨਾ ਦੇ ਵਿੱਚ ਹੁੰਦੀਆਂ ਹੈਗੀਆਂ। ਤੇ ਉਹ ਕੁ- ਕੁਦਰਤੀ ਬਲੱਗੜ ਸਾਹਿਬ ਦੇ ਕਵਿਤਾ ਦੇ ਵਿੱਚ ਛਾਪਤਾ, ਤੇ ਉਹ ਪੜ੍ਹ ਕੇ ਦੀਪਕ ਸਾਹਿਬ ਮੇਰੇ ਕੋਲ ਨੰਗਲ ਆਏ ਤੇ ਮੈਨੂੰ ਸ਼ਾਬਾਸ਼ ਦਿੱਤੀ। ਮੈਨੂੰ ਕਹਿੰਦੇ, ਪੁੱਤਰ ਬਈ ਮੇਰਾ ਮੇਰੀ ਧਿਰ ਬਣ ਕੇ ਕੋਈ ਵੀ ਨਹੀਂ ਖੜਿਆ ਪੰਜਾਬ ਦੇ ਵਿੱਚ, ਤੇ ਤੁਸੀਂ ਇਹ ਜਿਹੜਾ ਲੇਖ ਲਿਖਿਆ, ਮੇਰੇ ਤੇ ਬੜੀ ਕਿਰਪਾ ਕੀਤੀ ਆ। ਤੁਸੀਂ ਜਦੋਂ ਵੀ ਮੈਨੂੰ ਕੋਈ ਕੰਮ ਅਹ, ਕਹੋਗੇ, ਮੈਂ ਤੁਹਾਡੇ ਵਾ- ਵਾਸਤੇ ਹਾਜ਼ਰ ਹਾਂ। ਤੇ ਮੈਂ ਉਹਨਾਂ ਦੇ ਨਾਲ ਜੁੜ ਗਿਆ। ਉਹਨਾਂ ਨੇ ਮੇਰੀਆਂ ਗਜ਼ਲਾਂ ਠੀਕ ਕਰਨੀਆਂ ਸ਼ੁਰੂ ਕਰਤੀਆਂ ਤੇ ਉਹ ਕਹਿੰਦੇ ਸੀ ਦੋ ਦੋ ਤਿੰਨ ਤਿੰਨ ਮੈਨੂੰ ਗਜ਼ਲਾਂ ਭੇਜ ਦਿਆ ਕਰ। ਹਾਸ਼ੀਏ ਤੇ ਉਹਨਾਂ ਨੇ ਮੈਨੂੰ ਸਮਝਾਉਣਾ ਵੀ ਇੱਥੇ ਆਹ ਜ਼ਰੂਰੀ ਹੈ, ਇੱਥੇ ਆਹ ਜ਼ਰੂਰੀ ਆ, ਇੱਥੇ ਆਹ ਗਲਤ ਹੈ, ਇੱਥੇ ਆਹ ਗਲਤ ਹੈ। ਉਹ ਬਲਕਿ ਸਾਡੇ ਪਿੰਡ ਮੇਰੇ ਛੋਟੇ ਭਰਾ ਦੀ ਭਰਾ ਦੇ ਵਿਆਹ 'ਚ ਵੀ ਗਏ ਤੇ ਏਦਾਂ ਉਹਨਾਂ ਦੇ ਨਾਲ ਨੇੜਤਾ ਵਧੀ। ਉਹ ਘਰ ਦੀਆਂ ਗੱਲਾਂ ਵੀ ਮੇਰੇ ਨਾਲ ਕਰ ਲੈਂਦੇ ਸੀਗੇ ਤੇ ਉਹ ਕਹਿੰਦੇ ਸੀ ਬਲਕਰਨ ਨੂੰ ਡਾਕ- ਅਹ ਤੇਰੇ ਕੋਲ ਆਉਂਦਾ ਹੁੰਦਾ, ਬਲਕਰਨ ਨੂੰ ਉਤਾਰੇ, ਉਹਦਾ ਮੁੰਡਾ ਸੀ ਵੱਡਾ ਬਲਕਰਨ, ਕਿਉਂਕਿ ਉਹ ਵੀ ਘਰ ਦੇ ਵਿੱਚ ਇੰਨਾ ਵਧੀਆ ਉਹਨਾਂ ਦੇ ਵੀ ਮਾਹੌਲ ਨਹੀਂ ਸੀਗਾ। ਤੇ ਉਹਨਾਂ ਨੇ ਮਤਲਬ ਕੁਛ ਉਹਨਾਂ ਨੇ ਕੁਛ ਅਮਰਜੀਤ ਸਿੰਘ ਸੰਧੂ ਉੱਤੇ ਹੁੰਦੇ ਸੀਗੇ, ਉਹਨੇ ਦੱਸਿਆ, ਤੇ ਹੌਲੀ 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 ਸਾਨੂੰ ਇਹ ਪਿੰਗਲ ਅਰੂਜ ਦਾ ਪਤਾ ਲੱਗਦਾ ਰਿਹਾ। ਤੇ ਅਹ, ਮਤਲਬ ਫਿਰ ਉਹਨਾਂ ਨੇ ਕਿਤਾਬ ਦੀਪਕ ਨੇ- ਦੀਪਕ ਸਾਹਿਬ ਨੇ ਅਰੂਜ ਦੀ ਛਾਪੀ, ਮੈਨੂੰ ਉਹ ਦੇ ਗਏ। ਉਹ ਕਹਿੰਦੇ ਲੈ ਇਹਦਾ ਇਹਨੂੰ ਪੜ੍ਹੀਂ। ਪੜ੍ਹ ਕੇ ਇੰਨਾ ਪਿਆ ਸੀਗਾ। ਉਹ ਹਰ ਮਹੀਨੇ ਇੱਕ ਗਜ਼ਲ ਦਰਬਾਰ ਕਰਾਉਂਦੇ ਹੁੰਦੇ ਸੀ ਪੰਜਾਬ ਲੈਵਲ ਦਾ, ਜਿਹਦੇ ਵਿੱਚ ਪੰਜਾਬ ਤੋਂ ਸਾਰੇ ਬੰਦੇ ਬਾਹਰ ਤੋਂ ਬੁਲਾਉਂਦੇ ਹੁੰਦੇ ਸੀਗੇ ਤੇ ਇੱਕ ਸੂਲ ਇੱਕ ਅਹ, ਸਾਧੂ ਸਿੰਘ ਹਮਦਰਦ ਯਾਦਗਾਰੀ ਅਵਾਰਡ ਉਹ ਦਿੰਦੇ ਹੁੰਦੇ ਸੀਗੇ, ਜਿਹਦੇ ਪੈਸੇ ਜਲੰਧਰ ਤੋਂ ਹੀ ਜਾਂਦੇ ਸੀਗੇ। ਤੇ ਜਦੋਂ ਉਹਨਾਂ ਦੀ ਡੈਥ ਹੋਈ ਤਾਂ ਅਮ, ਸਮੱਸਿਆ ਪੈਦਾ ਹੋ ਗਈ ਵੀ ਇਹ ਇੱਕ ਦੋ ਵਾਰੀ ਤਾਂ ਉਹਨਾਂ ਨੇ ਚਲਾਇਆ, ਉਹ ਕਹਿੰਦੇ ਵੀ ਅਸੀਂ ਨਹੀਂ ਚਲਾ ਸਕਦੇ। ਸੋਲ ਸਰਾਜ ਸਾਹਿਤ ਕੇਂਦਰ ਦੇ ਜਿਹੜੇ ਪ੍ਰਧਾਨ ਸੀ ਜਾਂ ਸੈਕਟਰੀ ਸੀ, ਅਹ ਡੱਲਾ ਸੀਗੇ ਚਮਕੌਰ ਸਾਹਿਬ ਦੇ, ਉਹ ਸੈਕਟਰੀ ਸੀਗੇ, ਪਰਸਰਾਮ ਸਿੰਘ ਬੱਧਨ ਜਿਹੜੇ ਸੀਗੇ ਉਹ ਪ੍ਰਧਾਨ ਸੀਗੇ। ਤੇ ਉਹਨਾਂ ਨੇ ਆਪਣੇ ਉੱਥੇ ਖਰੜ ਦੇ ਵਿੱਚ ਇੱਕ ਇਕੱਠ ਅਹ, ਬੁਲਾਇਆ, ਜਿਹਦੇ ਵਿੱਚ ਸਾਰੇ ਪਾਸੇ ਦੇ ਬੰਦਿਆਂ ਨੂੰ ਬੁਲਾਇਆ ਜਿਹੜੇ ਜਿਹੜੇ ਜੁੜੇ ਹੋਏ ਸੀਗੇ ਉਹਨਾਂ ਦੇ ਨਾਲ। ਮੈਨੂੰ ਵੀ ਬੁਲਾਇਆ, ਮੈਂ ਵੀ ਗਿਆ ਹੋਇਆ ਸੀਗਾ। ਹੋਰ ਤਾਂ ਹੋਰ ਸਰਦਾਰ ਸਰਬਜੀਤ ਸਿੰਘ ਜਿਹੜੇ ਅੱਜ ਕੱਲ੍ਹ ਲੁਧਿਆਣਾ ਅਕੈਡਮੀ ਦੇ ਪ੍ਰੈਜ਼ੀਡੈਂਟ ਹੈਗੇ ਆ, ਉਹ ਵੀ ਬੁਲਾਏ ਹੋਏ ਸੀਗੇ ਵੀ ਇਹ ਮੈਗਜ਼ੀਨ ਕਿਹਨੂੰ ਕਿੱਦਾਂ ਕੱਢਿਆ ਜਾ ਸਕਦਾ ਆ ਤੇ ਇਹਦਾ ਸੰਪਾਦਕ ਕੌਣ ਲੱਗੇ। ਸਭ ਨੇ ਹੀ ਅਹ, ਸਾਰਿਆਂ ਤੋਂ ਹੀ ਉਹਨਾਂ ਨੇ ਰਾਏ ਲਈ ਤੇ ਸਭ ਨੇ ਹੀ ਬੋਲਿਆ। ਤੇ ਮੈਨੂੰ ਵੀ ਜਦ ਕਿਹਾ ਤੇ ਮੈਂ ਵੀ ਉਹਨਾਂ ਨੂੰ ਕਿਹਾ ਵੀ ਸੰਸਥਾਵਾਂ ਦੇ ਨਾਲ ਹੀ ਮੈਗਜ਼ੀਨ ਚੱਲਦੇ ਆ, ਇਕੱਲਾ ਬੰਦਾ ਕਦੇ ਮੈਗਜ਼ੀਨ ਚਲਾ ਕੇ ਕਾਮਯਾਬ ਨਹੀਂ ਹੁੰਦਾ, ਖਾਸ ਕਰ ਪੰਜਾਬੀ ਦਾ। ਤੇ ਕਿਉਂਕਿ ਸੂਲ ਸਰਾਹੀ ਸਾਹਿਤ ਸਾਹਿਤ ਕੇਂਦਰ ਜਿਹੜਾ ਹੈਗਾ ਉਹ ਇੱਕ ਸੰਸਥਾ ਆ ਤੇ ਉਹ ਇਹਨੂੰ ਚਲਾਵੇ, ਉਹ ਜਿਹਨੂੰ ਮਰਜ਼ੀ ਇੱਥੇ ਸੰਪਾਦਕ ਬਣਾ ਦੇਵੇ। ਮੈਂ ਕਿਹਾ ਸਰਬਜੀਤ ਸਿੰਘ ਹੋਰੀ ਕਹਿੰਦੇ ਸੀ ਮੈਨੂੰ ਬਣਾ ਦਿਓ, ਇੱਕ ਦੋ ਬੰਦੇ ਕਹਿੰਦੇ ਸੀ ਮੈਨੂੰ ਬਣਾ ਦਿਓ। ਮੈਂ ਕਿਹਾ ਵੀ ਤੁਸੀਂ ਜਿਹਨੂੰ ਮਰਜ਼ੀ ਬਣਾ ਦਿਓ। ਮੈਨੂੰ ਕਹਿੰਦੇ ਵੀ ਤੁਸੀਂ, ਮੈਂ ਕਿਹਾ ਮੈਨੂੰ ਬਣਾਓਗੇ ਮੈਨੂੰ ਬਣਾ ਦਿਓ, ਮੈਨੂੰ ਕੀ ਆ, ਮੈਂ ਕੋਈ ਇਹੋ ਜਿਹੀ ਗੱਲ ਨਹੀਂ। ਮੇਰਾ ਵੀ ਐਕਸਪੀਰੀਅੰਸ ਵਾਹਵਾ ਹੋਇਆ ਹੋਇਆ ਸੀਗਾ ਉਸ ਵੇਲੇ। ਤੇ ਉਹਨਾਂ ਨੇ ਫਿਰ ਬਾਅਦ ਦੇ ਵਿੱਚ ਸਲਾਹ ਕਰਕੇ ਇਹ ਮੈਨੂੰ ਕਹਿੰਦੇ ਵੀ ਨਹੀਂ ਤੁਸੀਂ ਇਹਦੇ ਸੰਪਾਦਕ ਆ। ਉਹਨਾਂ ਦਿਨਾਂ ਦੇ ਵਿੱਚ ਉਹਨਾਂ ਦੀ ਭਾਣਜੀ ਜਿਹੜੀ ਭਾਣਜੀ ਸੀ ਡਾਕਟਰ ਸਾਕੀ ਦੀ, ਉਹ ਮੇਰੇ ਲੜਕੇ ਦੇ ਨਾਲ ਉਹਨਾਂ ਦਾ ਰਿਸ਼ਤਾ ਵੀ ਹੋ ਗਿਆ ਸੀਗਾ। ਇਹ ਵੀ ਇੱਕ ਪੱਖ ਸੀਗਾ ਜਿਹੜਾ ਮੇਰੇ ਹੱਕ 'ਚ ਗਿਆ ਉਸ ਵੇਲੇ, ਤੇ ਉਹ ਉਹਨਾਂ ਨੇ ਉਹ ਮੈਗਜ਼ੀਨ ਮੈਨੂੰ ਦੇ ਦਿੱਤਾ। ਤੇ ਮੈਨੂੰ ਹੁਣ ਉਹ ਅਠਾਰਾਂ ਉੱਨੀ ਸਾਲ ਹੋ ਗਏ, ਮੈਂ ਕਿਸੇ ਤੋਂ ਕਦੇ ਚੰਦਾ ਨਹੀਂ ਮੰਗਿਆ, ਮੈਂ ਕਿਸੇ ਨੂੰ ਕਦੇ ਪੈਸਿਆਂ ਨੂੰ ਨਹੀਂ ਕਿਹਾ। ਮੈਂ ਜਿੰਨੇ ਵੀ ਪੈਸੇ ਖਰਚ ਹੁੰਦੇ ਆ ਮੈਂ ਉਹ ਅੱਜ ਹੁਣ ਤਾਂ ਮੈਂ ਹੋਰ ਤਾਂ ਹੋਰ ਤਰਾਸਦੀ ਦੇਖੋ ਤੁਸੀਂ ਬਈ ਜਿੰਨੇ ਮਰਜ਼ੀ ਪੰਜਾਬੀ ਦੇ ਜਿਹੜੇ ਵੱਡੇ ਵੱਡੇ ਰਾਈਟਰ ਜਾਂ ਛੋਟੇ ਰਾਈਟਰ ਜਾਂ ਜਿਹੜੇ ਵੀ ਹੈਗੇ ਆ, ਉਹਨਾਂ ਨੂੰ ਮੈਗਜ਼ੀਨ ਭੇਜੋ, ਕਦੇ ਵੀ ਨਹੀਂ ਦੱਸਣਗੇ ਉਹ ਕਿ ਸਾਨੂੰ ਮੈਗਜ਼ੀਨ ਮਿਲ ਗਿਆ। ਜੇ ਨਾ ਮਿਲੇ ਤਾਂ ਫੋਨ ਤੇ ਫੋਨ ਆਉਣੇ ਸ਼ੁਰੂ ਹੋ ਜਾਂਦੇ ਆ ਵੀ ਸਾਨੂੰ ਨਹੀਂ ਮਿਲਿਆ। ਮੈਂ ਕਿਹਾ ਵੀ ਤੁਸੀਂ ਮਿਲਣ ਤੇ ਤਾਂ ਦੱਸਦੇ ਨਹੀਂ ਵੀ ਮਿਲ ਗਿਆ, ਤੇ ਹੁਣ ਤੁਸੀਂ ਦੱਸੀ ਜਾ ਰਹੇ ਆ ਵੀ ਨਹੀਂ ਮਿਲਿਆ। ਤੇ ਮੈਂ ਕਦੇ ਉਹਨਾਂ ਨੂੰ ਇਹ ਵੀ ਨਹੀਂ ਕਿਹਾ ਵੀ ਤੁਸੀਂ ਯਾਰ ਤੁਹਾਨੂੰ ਪੰਦਰਾਂ ਪੰਦਰਾਂ ਸਾਲ ਹੋ ਗਏ ਮੈਗਜ਼ੀਨ ਜਾਂਦਿਆਂ ਨੂੰ, ਤੁਸੀਂ ਕਦੇ ਕੰਟਰੀਬਿਊਟ ਨਹੀਂ ਕੀਤਾ। ਨਾ ਮੇਰੀ ਪਾਲਿਸੀ ਰਹੀ ਹੈ ਕਿ ਮੈਂ ਕਿਸੇ ਨੂੰ ਪੈਸਾ ਬਾਰੇ ਕਹਾਂ। ਤੇ ਪਿਛਲੇ ਵਾਰੀ ਤੋਂ ਮੈਂ ਇਹਦਾ ਮੈਗਜ਼ੀਨ ਦਾ ਚੰਦਾ ਹੀ ਉਡਾਤਾ। ਮੈਂ ਕਿਹਾ ਵੀ ਮੈਂ ਉੱਤੇ ਲਿਖਤਾ ਮੁੱਲ ਕੋਈ ਨਹੀਂ ਇਹਦਾ, ਮੈਂ ਮੈਗਜ਼ੀਨ ਦੇ ਉੱਤੇ ਹੀ ਲਿਖ ਦਿੱਤਾ ਵੀ ਕੋਈ ਇਹਦਾ ਨਹੀਂ, ਜੋ ਮਦਦ ਕਰਨਾ ਚਾਹੁੰਦਾ ਹੋਵੇ ਕਰ ਦੇਵੇ, ਨਹੀਂ ਤਾਂ ਠੀਕ ਹੈ। ਜਿਹੜੇ ਵੀ ਵੀਹ ਕੁ ਹਜ਼ਾਰ ਰੁਪਇਆ ਤੀਏ ਮਹੀਨੇ ਖਰਚਾ ਆਉਂਦਾ ਹੈਗਾ ਮੈਂ ਆਪ ਬੀਅਰ ਕਰਦਾ ਜੀ। ਉੱਨੀ ਸਾਲ ਹੋ ਗਏ ਮੈਨੂੰ ਮੈਗਜ਼ੀਨ ਆਪਣੇ ਤੌਰ ਤੇ ਇਕੱਲੇ ਨੇ ਕਢਾਉਂਦੇ ਨੂੰ।
ਅੱਛਾ ਸੈਣੀ ਸਾਹਿਬ, ਹੁਣ ਇੱਕ ਮੇਰੇ ਮਨ ਵਿੱਚ ਬੜਾ ਵਧੀਆ ਸਵਾਲ ਆ ਰਿਹਾ, ਕਿਉਂਕਿ ਮੈਨੂੰ ਪਤਾ ਕਿ ਮੈਂ ਆਪਣੇ ਦਰਸ਼ਕਾਂ ਨੂੰ ਇਹ ਤੁਹਾਡੇ ਜ਼ਰੀਏ ਦੱਸਣਾ ਚਾਹੁੰਦਾ ਕਿ ਤੁਹਾਡੀਆਂ ਹੁਣ ਤੱਕ ਤੁਹਾਡੀ ਇਸ ਕਲਮ ਵਿੱਚੋਂ ਕਿੰਨੀਆਂ ਕਿਤਾਬਾਂ ਨਿਕਲੀਆਂ ਹੋਈਆਂ ਨੇ?
ਮੇਰੀਆਂ ਪੁਸਤਕਾਂ ਬਾਰਾਂ ਇਸ ਇਸ ਵੇਲੇ ਤੱਕ ਪਬਲਿਸ਼ ਹੋ ਚੁੱਕੀਆਂ ਜੀ, ਜਿਹਦੇ ਵਿੱਚ ਦੋ ਮੇਰੇ ਗੀਤ ਸੰਗ੍ਰਹਿ ਹੈਗੇ, ਚਾਰ ਕਿ ਪੰਜ ਗਜ਼ਲ ਸੰਗ੍ਰਹਿ ਹੈਗੇ ਆ, ਇੱਕ ਕਹਾਣੀਆਂ ਦੀ ਕਿਤਾਬ ਹੈਗੀ ਆ ਤੇ ਇੱਕ ਲੇਖਾਂ ਦੀ ਕਿਤਾਬ ਆ, ਤੇ ਦੋ ਕਿ ਤਿੰਨ ਕਿਤਾਬਾਂ ਦੇ ਇੱਕ ਗੀਤਾਂ ਦੀ ਇੱਕ ਕਹਾਣੀਆਂ ਦੀ ਖਰੜੇ ਹੈਗੇ ਆ, ਤਿਆਰ ਹੈਗੇ ਆ, ਉਹ ਕਿਸੇ ਵੇਲੇ ਵੀ ਛਪ ਸਕਦੀਆਂ। ਔਰ ਮੈਂ ਇੱਕ ਹੋਰ ਬੜੀ ਮਜ਼ੇਦਾਰ ਗੱਲ ਦੱਸਦਾ ਹਾਂ ਕਿ ਮੇਰਾ ਸਾਰੀ ਜਵਾਨੀ ਜਿਹੜੀ ਹੈਗੀ ਆ ਉਹ ਖੇਡਾਂ ਦੇ ਨਾਲ ਗੁਜ਼ਰੀ ਹੈਗੀ ਆ, ਤੇ ਮੈਂ ਇਹ ਹਿੰਦੁਸਤਾਨ ਲੈਵਲ ਤੇ ਖੇਡਿਆ। ਕੋਈ ਵੀ ਹਿੰਦੁਸਤਾਨ ਦਾ ਵੱਡਾ ਸ਼ਹਿਰ ਜਿਵੇਂ ਮਦਰਾਸ ਆ, ਤ੍ਰਿਵੇਂਦਰਮ ਆ, ਬੰਗਲੌਰ ਆ, ਆਪਣਾ ਇੱਧਰਲੇ ਪਾਸੇ ਬ- ਬੰਬੇ ਦੇ ਕੋਲ ਭੁਸਾਵਲ ਆ, ਤੇ ਨਾਰਥ ਵਿੱਚ ਤਾਂ ਕੋਈ ਵੀ, ਮਤਲਬ ਮੈਂ ਕੋਈ ਵੀ ਇਹੋ ਜਿਹਾ ਸਥਾਨ ਨਹੀਂ ਹੈ ਜਿੱਥੇ ਮੈਂ ਨਹੀਂ ਗਿਆ ਹੋਇਆ।
ਹਾਂਜੀ
ਬਲਕਿ ਹੈਰਾਨ ਹੁੰਦੇ ਸੀ ਵੀ ਇੱਕ ਪਾਸੇ ਗਰਾਊਂਡ ਤੇ ਇੱਕ ਪਾਸੇ ਸਾਹਿਤ, ਉਹ ਇੱਕ ਪਾਸੇ ਕੋਮਲ ਕਲਾਵਾਂ, ਇੱਕ ਪਾਸੇ ਬਹੁਤ ਸਖਤ ਜਾਨ ਹੋ ਕੇ ਉਹ। ਔਰ ਤੁਹਾਨੂੰ ਇੱਕ ਹੋਰ ਮਜ਼ੇਦਾਰ ਗੱਲ ਦੱਸਾਂ ਕਿ ਮੈਨੂੰ ਇੰਨਾ ਮਾਣ ਬਖਸ਼ਿਆ ਹੈਗਾ ਕਿ ਮੈਨੂੰ ਸੋਲਾਂ ਸਾਲ ਤੱਕ ਲਗਾਤਾਰ ਕੰਟੀਨਿਊਸਲੀ ਮੈਨੂੰ ਆਪਣੀ ਟੀਮ, ਉਹਨਾਂ ਨੇ ਮੈਨੂੰ ਵਾਲੀਬਾਲ ਟੀਮ ਦੀ ਕਪਤਾਨੀ ਦੇ ਰੱਖੀ ਸੋਲਾਂ ਸਾਲ ਲਗਾਤਾਰ, ਤੇ ਮੈਨੂੰ ਤਾਂ ਇੰਨਾ ਮਾਣ ਮਿਲਿਆ ਖੇਡਾਂ ਦੇ ਉਸ ਦੇ ਵਿੱਚ। ਤੇ ਇਹਨਾਂ ਦੇ ਵਿੱਚ ਵੀ ਮੈਨੂੰ ਦੋ ਹਜ਼ਾਰ ਦੋ ਹਜ਼ਾਰ ਦੋ ਹਜ਼ਾਰ ਉੱਨੀ ਕੇ ਕਦੋਂ, ਮਤਲਬ ਚਲੋ ਆਲ ਇੰਡੀਆ ਜਿਹੜੀ ਸੈਣੀ ਸਭਾ ਸੀਗੀ, ਉਹਨਾਂ ਨੇ ਆਪਣੇ ਉਸ 'ਚ ਮੈਨੂੰ ਦੀਪਕ ਜਤੋਈ ਅਵਾਰਡ ਦਿੱਤਾ ਸੀਗਾ।
ਵਾਹ ਜੀ ਵਾਹ।
ਤੇ ਫਿਰ ਮੈਨੂੰ ਹਮ ਡਾਕਟਰ ਸਾਧੂ ਸਿੰਘ ਹਮਦਰਦ ਅਵਾਰਡ ਮਿਲਿਆ, ਗਜ਼ਲ ਅਵਾਰਡ। ਫਿਰ ਮੈਨੂੰ ਹੁਣੇ ਫਰਵਰੀ ਦੇ ਵਿੱਚ ਦਿੱਲੀ ਵਾਲੇ ਚਾਨਣ ਗੋਬਿੰਦਪੁਰੀ, ਜਿਹੜੇ ਬਹੁਤ ਵੱਡੇ ਰਾਈਟਰ ਸੀਗੇ, ਉਹਨਾਂ ਦਾ ਗਜ਼ਲ ਅਵਾਰਡ ਮਿਲਿਆ। ਤੇ ਮੈਨੂੰ ਅਨਵਰ ਸਾਹਿਬ, ਜਿਹੜੇ ਬਹੁਤ ਤਕੜੇ ਰਾਈਟਰ ਹੋਏ ਆ ਬੜੇ ਗਜ਼ਲ, ਉਹਨਾਂ ਦਾ ਮਤਲਬ ਮੈਨੂੰ ਗਜ਼ਲ ਅਵਾਰਡ ਮਿਲਿਆ। ਡਾਕਟਰ ਗੁਰਚਰਨ ਸਿੰਘ ਸਾਕੀ ਗਜ਼ਲ ਅਵਾਰਡ ਮੈਨੂੰ ਉਹਨਾਂ ਨੇ ਦਿੱਤਾ। ਤੇ ਜਿੰਨੇ ਵੀ ਵੱਡੇ ਹੁਣ ਇੱਕ ਇੰਟਰਨੈਸ਼ਨਲ ਸੰਸਥਾ ਹੈਗੀ ਆ, ਉਹਨਾਂ ਨੇ ਜਲੰਧਰ ਪ੍ਰੋਗਰਾਮ ਕੀਤਾ ਸੀ ਪਿਛਲੀ ਵਾਰੀ, ਤੇ ਉਹਨਾਂ ਨੇ ਉੱਥੇ ਮੈਨੂੰ ਗਜ਼ਲ ਸਮਰਾਟ ਦਾ ਅਵਾਰਡ ਦਿੱਤਾ ਹੈਗਾ। ਤੇ ਪਿਛਲੇ ਦਸੰਬਰ ਦੇ ਵਿੱਚ ਮੋਗੇ ਦੇ ਵਿੱਚ ਮੈਨੂੰ ਗੁਰਚਰਨ ਸਿੰਘ ਤਖਤਰ ਅਵਾਰਡ, ਗਜ਼ਲ ਅਵਾਰਡ ਦਿੱਤਾ ਹੈਗਾ। ਤੇ ਇਸ ਮੈਨੂੰ ਕੋਈ ਗਜ਼ਲ, ਕੇਵਲ ਗਜ਼ਲ ਗਜ਼ਲ ਦੇ ਅਵਾਰਡ ਜਿਹੜੇ ਹੈਗੇ ਆ ਉਹ ਚੌਦਾਂ ਪੰਦਰਾਂ ਮਿਲ ਚੁੱਕੇ ਆ। ਬਾਕੀ ਹੋਰ ਉਹ ਤਾਂ ਅਲੱਗ ਗੱਲ ਹੈਗੀ ਆ, ਲਾਈਫ ਟਾਈਮ ਅਚੀਵਰ ਅਵਾਰਡ ਜਾਂ ਹੋਰ ਕੁਛ ਇਸ ਤਰ੍ਹਾਂ ਅਵਾਰਡ ਜਿਹੜੇ ਹੈਗੇ ਆ। ਤੇ ਮੈਂ ਸਮਝਦਾ ਵੀ ਮੇਰੇ ਨਾਲੋਂ ਜੋ ਮੇਰੀ ਇੰਨੀ ਹੈਸੀਅਤ ਜਾਂ ਮੇਰਾ ਇੰਨਾ ਸਥਾਨ ਨਹੀਂ ਸੀ ਜਿੰਨੇ ਮੈਨੂੰ ਮਾਣ ਮਾਣ ਸਨਮਾਨ ਮਿਲਿਆ ਹੈਗਾ। ਪਰ ਮੈਂ ਚਲੋ ਸੰਸਥਾਵਾਂ ਦਾ ਬਹੁਤ ਧੰਨਵਾਦੀ ਹਾਂ ਜਿਨ੍ਹਾਂ ਨੇ ਮੈਨੂੰ ਇਸ ਯੋਗ ਸਮਝਿਆ ਤੇ ਮੈਨੂੰ ਬੜਾ ਮਾਣ ਸਤਿਕਾਰ ਦਿੱਤਾ।
ਇਹਨਾਂ ਨੇ ਆਪਣੀਆਂ ਪ੍ਰਾਪਤੀਆਂ ਤੁਹਾਨੂੰ ਦੱਸਿਆ ਕਿ ਸਾਹਿਤ ਦੇ ਵਿੱਚ ਕਿਹੜੇ-ਕਿਹੜੇ ਅਵਾਰਡ ਇਹਨਾਂ ਦੀ ਝੋਲੀ ਵਿੱਚ ਪਏ ਨੇ। ਹੁਣ ਮੈਂ ਤੁਹਾਨੂੰ ਇਹ ਪੁੱਛਣਾ ਚਾਹੁੰਦਾ, ਅੱਜ ਦੇ ਜੋ ਅੱਜ ਦੇ ਸ਼ਾਇਰ ਨੇ ਜਾਂ ਜੋ ਪਹਿਲੇ ਸ਼ਾਇਰ ਹੋਏ ਨੇ, ਕਿਉਂਕਿ ਤੁਸੀਂ ਪਹਿਲੇ ਸ਼ਾਇਰ ਵੀ ਹੰਢਾਏ ਆ, ਅੱਜ ਕੱਲ੍ਹ ਵੀ ਤੁਸੀਂ ਸ਼ਾਇਰ ਹੰਢਾ ਰਹੇ ਹੋ, ਇਹਨਾਂ ਵਿੱਚ ਕੀ ਅੰਤਰ ਲੱਗਦਾ ਤੁਹਾਨੂੰ ਪਹਿਲਿਆਂ ਕਵੀਆਂ ਵਿੱਚ ਜਾਂ ਅੱਜ ਦੇ ਕਵੀਆਂ ਵਿੱਚ?
ਪਿਛਲੇ ਸਮੇਂ ਦੇ ਵਿੱਚ ਦੋ ਭਾਗਾਂ ਦੇ ਵਿੱਚ ਸ਼ਾਇਰ ਵੰਡ ਹੋ ਗਏ ਸੀਗੇ, ਜਿਹੜੇ ਲਿਖੇ ਕਵੀ ਸੀਗੇ। ਜਿਹੜਾ ਐਜੂਕੇਸ਼ਨ ਸੀਗਾ ਆਪਣੇ ਪਾਸਾ, ਜਿਹੜੇ ਕਾਲਜਾਂ ਦੇ ਵਿੱਚ ਜਾਂ ਯੂਨੀਵਰਸਿਟੀਆਂ ਦੇ ਵਿੱਚ ਜਾਂ ਹੋਰ, ਉਹ ਖੁੱਲ੍ਹੀ ਕਵਿਤਾ ਵਾਲੇ ਪਾਸੇ ਹੋ ਗਏ ਸੀਗੇ, ਜੇ ਜਿਹੜੇ ਦੂਜੇ ਸੀਗੇ ਉਹ ਕਵਿਤਾਵਾਂ ਜਿਹੜੀ ਛੰਦਬੱਧ ਕਵਿਤਾਵਾਂ ਜਾਂ ਗਜ਼ਲਾਂ ਪਾਸੇ ਹੋ ਗਏ ਸੀਗੇ। ਤੇ ਉਸ ਵੇਲੇ ਬਹੁਤ ਰੋਲ ਘਚੋਲਾ ਵੀ ਹੋਇਆ, ਕਿਉਂਕਿ ਅੱਜ ਜਿਹੜੇ ਉਹ ਸ਼ਾਇਰ ਆ ਉਹ ਮਿਹਨਤ ਕਰਨ ਤੋਂ ਕਤਰਾਉਂਦੇ ਆ, ਉਹ ਊਲ ਜਲੂਲ ਜਿਹਾ ਲਿਖੀ ਜਾਂਦੇ ਆ, ਸਭ ਕੁਝ ਪਤਾ ਲੱਗਦਾ ਨਹੀਂ ਹੈ। ਬਲਕਿ ਕਈਆਂ ਨੇ ਤਾਂ ਕਿਹਾ ਵੀ ਤੈਨੂੰ ਕਵਿਤਾ ਦੇ ਵਿੱਚ ਜੋਕ ਵੀ ਕਰਦੇ ਰਹੇ ਵੀ ਇਸ ਕਵਿਤਾ ਤੇ ਸੁਣਾ ਕੇ ਵੀ ਕੁਝ ਸਮਝ ਲੱਗੀ।
ਕਹਿੰਦੇ ਹਾਂ, ਥੋੜ੍ਹੀ ਬਹੁਤ ਲੱਗੀ ਆ। ਕਹਿੰਦੇ ਨਹੀਂ, ਫਿਰ ਹਜੇ ਤੱਕ ਕਵਿਤਾ ਠੀਕ ਨਹੀਂ ਹੋਈ। ਉਹਨਾਂ ਨੇ ਮਤਲਬ ਬਹੁਤ ਔਖੇ ਔਖੇ ਜਿਹੇ ਲਫ਼ਜ਼ ਪਾ ਕੇ, ਕਿਉਂਕਿ ਉਹ ਪੜ੍ਹੇ ਲਿਖੇ ਜ਼ਿਆਦਾ ਹੁੰਦੇ ਆ ਜਿਹੜੇ ਕਾਲਜ ਤੋਂ ਪ੍ਰੋਫੈਸਰ, ਜਿਹੜੇ ਡਾਕਟਰੇਟ ਜਿਹਨਾਂ ਨੇ ਕੀਤੀ ਹੁੰਦੀ ਆ, ਤੇ ਉਹਨਾਂ ਨੇ ਇਹ ਫਿਰ, ਲੇਕਿਨ ਗਜ਼ਲ ਜਿਹੜੀ ਹੈਗੀ ਆ ਉਹ ਆਖਰ ਉੱਪਰ ਨੂੰ ਹੋ ਕੇ ਆਈ ਤੇ ਤੇ ਪਿੰਗਲ ਅਰੂਜ ਜਿਹੜਾ ਹੈਗਾ ਉਹ ਹੁਣ ਪੂਰੀ ਤਰ੍ਹਾਂ ਹਾਵੀ ਆ ਤੇ ਸਾਰੇ ਹੀ ਜਿਹੜੇ ਸਾਰੇ ਪਾਸੇ ਜਿਹੜੇ ਹੈਗੇ ਆ ਉਹ ਗਜ਼ਲ ਲਿਖਣ ਨੂੰ, ਚਾਹੇ ਕੋਈ ਖੁੱਲ੍ਹੀ ਕਵਿਤਾ ਵੀ ਲਿਖਦਾ ਹੈਗਾ, ਲੇਕਿਨ ਉਹ ਗਜ਼ਲ ਜ਼ਰੂਰ ਲਿਖਦਾ, ਕਿਉਂਕਿ ਜਦੋਂ ਵੀ ਕੋਈ ਮਹਿਫਲ ਜੁੜਦੀ ਹੈ, ਕਿਸੇ ਕਿਸਮ ਦੀ ਵੀ ਮਹਿਫਲ ਹੋਵੇ, ਚਾਹੇ ਉਹ ਖੁਸ਼ੀ ਦੀ ਹੋਵੇ, ਚਾਹੇ ਗਮੀ ਦੀ ਹੋਵੇ ਜਾਂ ਕੋਈ ਹੋਰ ਤਰ੍ਹਾਂ ਦੀ ਹੋਵੇ, ਜੇ ਅਸੀਂ ਇੱਕ ਦੂਜੇ ਨੂੰ ਕਹਿੰਦੇ ਯਾਰ ਕੋਈ ਸ਼ੇਅਰ ਸੁਣਾ, ਕੋਈ ਨਹੀਂ ਕਹਿੰਦਾ ਵੀ ਤੂੰ ਕਵਿਤਾ ਸੁਣਾ। ਤੇ ਸ਼ੇਅਰ ਜਿਹੜਾ ਹੈਗਾ ਉਹਦੇ ਵਿੱਚ ਬਹੁਤ ਵੱਡੀ ਗੱਲ ਹੁੰਦੀ ਆ, ਇੱਕੋ ਸ਼ੇਅਰ ਦੇ ਵਿੱਚ ਸਾਰੀ ਸਾਰੀ ਗੱਲ ਬਣ ਜਾਂਦੀ ਹੈਗੀ ਆ। ਤੇ ਮਿਹਨਤ ਤੋਂ ਕਤਰਾਉਣਾ ਨਹੀਂ ਚਾਹੀਦਾ, ਮਿਹਨਤ ਕਰਨੀ ਚਾਹੀਦੀ ਆ। sahit ਵਿੱਚ ਵੀ ਸਾਰੇ ਪਾਸੇ ਜਿਹੜੀ ਮਿਹਨਤ ਹੈਗੀ ਆ ਉਹ ਬੜਾ ਜ਼ਰੂਰੀ ਆ, ਤੇ sahit ਵਿੱਚ ਕਿਉਂ ਨਾ ਮਿਹਨਤ ਹੋਵੇ। ਤੇ ਇਸ ਕਰਕੇ ਅੱਜ ਕੱਲ੍ਹ ਗਜ਼ਲ ਦਾ ਯੁੱਗ ਚੱਲ ਰਿਹਾ ਹੈਗਾ, ਇਹ ਬਹੁਤ ਵਧੀਆ ਵੱਡੀ ਗੱਲ ਹੈਗੀ ਆ।
ਸੈਣੀ ਸਾਹਿਬ ਜੀ, ਜਿਹੜੇ ਹੁਣ ਵਾਲੇ ਨਵੇਂ ਸ਼ਾਇਰ ਨੇ ਉਹਨਾਂ ਨੂੰ ਇੱਕ ਨਿੱਘਾ ਜਿਹਾ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਐਕਚੁਅਲੀ ਪਿਛਲੇ ਜ਼ਮਾਨੇ ਦੇ ਵਿੱਚ ਪੁਸਤਕਾਂ ਬਹੁਤ ਘੱਟ ਛਪਦੀਆਂ ਸੀਗੀਆਂ, ਛਪਾਈਆਂ ਘੱਟ ਜਾਂਦੀਆਂ ਸੀਗੀਆਂ। ਜਿਹੜੇ ਪਬਲਿਸ਼ਰ ਸੀਗੇ ਉਹ ਵੀ ਪੁਸਤਕ ਦੇਖ ਕੇ ਫੜਦੇ ਸੀਗੇ, ਇੱਦਾਂ ਨਹੀਂ ਸੀ ਫੜਦੇ। ਤੇ ਜਿਹੜਾ ਅੱਜ ਦਾ ਯੁੱਗ ਆ ਉਹਦੇ 'ਚ ਮੁੰਡੇ ਜਾਂ ਕੁੜੀਆਂ ਲਿਖਦੇ ਬਾਅਦ ਦੇ ਵਿੱਚ, ਪਹਿਲਾਂ ਪੁਸਤਕ ਛਪਾਉਣ ਵੱਲ ਦੌੜਦੇ ਆ, ਤੇ ਕਿੰਨੇ ਕੁ ਕਿੰਨੇ ਕੁ ਚਿਰ ਹੁੰਦਾ ਉਹਨਾਂ ਨੂੰ ਲਿਖਦਿਆਂ ਨੂੰ, ਕੁਛ ਵੀ ਨਹੀਂ ਹੁੰਦਾ। ਤੇ ਉਹ ਬਸ ਕਵਿਤਾਵਾਂ ਦੀਆਂ ਇਸੇ ਤਰ੍ਹਾਂ ਦੀਆਂ ਲਿਖ ਲਿਖ ਕੇ ਕਵਿਤਾਵਾਂ ਦੇ ਵੱਲ ਉਹ ਕਿਤਾਬਾਂ ਦੇ ਮਗਰ ਭੱਜਦੇ ਆ, ਕਿਉਂਕਿ ਤਨਖਾਹਾਂ ਟੀਚਰਾਂ ਦੀਆਂ ਜ਼ਿਆਦਾ ਜਾਂ ਹੋਰ ਪਾਸੇ ਵੀ ਜ਼ਿਆਦਾ ਹੋ ਗਈਆਂ, ਕੋਈ ਫਰਕ ਪੈਂਦਾ ਨਹੀਂ ਉਹਨਾਂ ਨੂੰ। ਤੇ ਉਹ ਜਿਹੜੇ ਪਬਲਿਸ਼ਰ ਵੀ ਬਹੁਤ ਜ਼ਿਆਦਾ ਬਣ ਗਏ ਹੋਏ ਆ, ਤੇ ਉਹ ਵੀ ਕਹਿੰਦੇ ਆ ਵੀ ਲਾਗੇ ਤੇ ਲਾਗ ਲੈਣਾ ਭਾਵੇਂ ਜਾਂਦੀ ਰੰਡੀ ਹੋ ਜਾਵੇ, ਉਹ ਹਾਲ ਹੋਇਆ ਵਾ ਅੱਜ ਕੱਲ੍ਹ ਵੀ ਕਿਤਾਬਾਂ ਜ਼ਿਆਦਾ ਛਪ ਰਹੀਆਂ, ਲੇਕਿਨ ਪੜ੍ਹੀ ਪੜ੍ਹਨੀ ਉਹ ਕੋਈ ਵੀ ਨਹੀਂ ਹੁੰਦੀ। ਬਹੁਤ ਘੱਟ ਕੋਈ ਕੋਈ ਕਿਤਾਬ ਆ ਰਹੀ ਆ ਜਿਹੜੀ ਪੜ੍ਹਨ ਯੋਗ ਹੋਵੇ। ਤੇ ਨਵੇਂ ਸ਼ਾਇਰਾਂ ਨੂੰ ਜਿਹੜਾ ਹੈਗਾ, ਨਵੇਂ ਕਵੀਆਂ ਨੂੰ ਆਪਣਾ ਮਿਹਨਤ ਕਰਨੀ ਚਾਹੀਦੀ ਹੈਗੀ ਆ। ਦੂਜੇ ਜਿਹੜੇ ਪੁਰਾਣੇ ਸਾਡੇ ਸ਼ਾਇਰ ਜਾਂ ਅਦੀਬ ਹੋਏ ਆ, ਉਹਨਾਂ ਦੀਆਂ ਕਿਤਾਬਾਂ ਪੜ੍ਹਨੀਆਂ ਚਾਹੀਦੀਆਂ, ਸਿੱਖਣਾ ਚਾਹੀਦਾ ਵੀ ਕੀ ਆ। ਆਪਣੀ ਕਵਿਤਾ ਦੇ ਵਿੱਚ ਕੋਈ ਨਾ ਕੋਈ ਗੱਲ, ਚਾਹੇ ਖੁੱਲ੍ਹੀ ਕਵਿਤਾ ਵੀ ਲਿਖਣ, ਲੇਕਿਨ ਉਹਦੇ 'ਚ ਕੋਈ ਗੱਲ ਤਾਂ ਹੋਵੇ। ਮਤਲਬ ਉਹ ਬਹੁਤ ਵਧੀਆ ਵਧੀਆ ਵਿਚਾਰ ਉਹਦੇ ਵਿੱਚ ਵੀ ਆ ਸਕਦੇ ਹੈਗੇ ਆ। ਲੇਕਿਨ ਮਿਹਨਤ ਕਰਨ ਤੋਂ ਕਤਰਾਉਂਦੇ ਆ, ਕਿਤਾਬ ਛਪਵਾਉਣ ਵੱਲ ਬਹੁਤ ਜ਼ਿਆਦਾ ਦੌੜਦੇ ਆ, ਚਾਹੇ ਕੁਛ ਕਿਤਾਬ ਦੇ ਵਿੱਚ ਹੋਵੇ ਚਾਹੇ ਨਾ ਹੋਵੇ। ਤੇ ਪਬਲਿਸ਼ਰ ਵੀ ਕਹਿੰਦੇ ਆ ਅਸੀਂ ਕੀ ਲੈਣਾ ਦੇਣਾ ਇਸ ਤੋਂ, ਅਸੀਂ ਪੱਚੀ ਹਜ਼ਾਰ ਰੁਪਏ ਲੈਣਾ ਕਿਤਾਬ ਦਾ ਤੇ ਆਪਣਾ ਠੀਕ ਆ, ਜਿੱਥੇ ਮਰਜ਼ੀ ਜਾਂਦੇ। ਔਰ ਇੱਕ ਹੋਰ ਗੱਲ ਇਹ ਹੈਗੀ ਆ ਕਿ ਪਬਲਿਸ਼ਰ ਉਹਨਾਂ ਦੇ ਨਾਲ ਲੈ ਦੇ ਕਰਦੇ ਆ ਵੀ ਕਿੰਨੀਆਂ ਕਿਤਾਬਾਂ ਚਾਹੀਦੀਆਂ। ਜੇ ਉਹਨਾਂ ਦੀ ਗੱਲ ਸੌ ਤੇ ਟੁੱਟਦੀ ਆ, ਦੋ ਸੌ ਤੇ ਟੁੱਟਦੀ ਆ, ਤਿੰਨ ਸੌ ਤੇ ਟੁੱਟਦੀ ਆ, ਉਹ ਛਪਵਾਉਂਦੇ ਹੀ ਉਨੀਆਂ ਆ। ਇੰਨੀ ਮਾੜੀ ਗੱਲ ਪਬਲਿਸ਼ਰਾਂ ਦੀ ਹੋਈ ਹੋਈ ਆ ਕਿ ਉਹ ਆਪਣੇ ਕੋਲ ਰੱਖਦੇ ਹੀ ਨਹੀਂ, ਬਸ ਜਿੰਨੀਆਂ ਛਪਵਾਈਆਂ ਉਹਨਾਂ ਨੂੰ ਸੰਭਾਲਦੇ ਆ ਆਪ ਆਪ। ਪੱਚੀ ਪੱਚੀ ਹਜ਼ਾਰ ਰੁਪਈਆ ਅੱਸੀ ਨੱਬੇ ਸਫੇ ਦੀ ਕਿਤਾਬ ਦਾ, ਤੇ ਫਿਰ ਮੁੱਲ ਜੇ ਉਹਨਾਂ ਨੇ ਰੱਖਣੀ ਵੀ ਹੈਗੀ ਆ ਚਾਲੀ ਪੰਜਾਹ, ਉਹਨਾਂ ਦਾ ਅਹ, ਲਾਇਬ੍ਰੇਰੀਆਂ ਦੇ ਨਾਲ, ਕਾਲਜਾਂ ਦੇ ਨਾਲ ਅਹ, ਉਹ ਬ- ਅੱਖ ਮਿਲ ਮਿਲੀ ਹੁੰਦੀ ਆ, ਉੱਥੇ ਦੇ ਆਉਂਦੇ ਆ ਤੇ ਪੈਂਤੀ ਪੈਂਤੀ ਪੰਜਾਹ ਪੰਜਾਹ ਪਰਸੈਂਟ ਉਹਨਾਂ ਨੂੰ ਰਿਬੇਟ ਦੇ ਕੇ ਬਾਕੀ ਪੈਸੇ ਆਪ ਲੈ ਲੈਂਦੇ ਆ, ਕਿਉਂਕਿ ਕ- ਮੁੱਲ ਨਾਲੋਂ ਜ਼ਿਆਦਾ ਤਾਂ ਪੈਸੇ ਰਾਈਟਰ ਤੋਂ ਲੈ ਲੈ ਲਏ ਹੁੰਦੇ ਆ ਉਹਨਾਂ ਨੇ। ਸੋ ਪਬਲਿਸ਼ਰ ਵੀ ਜਿਹੜੇ ਹੈਗੇ ਆ ਉਹ ਇਮਾਨਦਾਰ ਨਹੀਂ ਹੈਗੇ, ਤੇ ਸਾਡੇ ਨਵੇਂ ਰਾਈਟਰ ਵੀ ਜਿਹੜੇ ਹੈਗੇ ਆ ਉਹ ਮਿਹਨਤ ਤੋਂ ਬਿਲਕੁਲ ਕਤਰਾਉਂਦੇ ਆ, ਮਿਹਨਤ ਬਿਲਕੁਲ ਨਹੀਂ ਕਰਦੇ ਜੀ ਉਹ।
ਮਿਹਨਤ ਨਹੀਂ ਕਰਦੇ ਜੀ। ਅੱਛਾ, ਮੈਨੂੰ ਤੁਹਾਡੀ ਜਿਵੇਂ ਗੱਲਾਂ ਸੁਣ ਕੇ ਨਾ ਇੱਕ ਤੁਹਾਡੀ ਮੈਂ ਕਿਹਾ ਉੱਨੀ ਸੌ ਬਿਆਸੀ ਵਿੱਚ ਇੱਕ ਕਵਿਤਾ ਛਪੀ ਸੀ, ਲੱਗੀ ਮਹਿਫਲ ਤੋਂ ਕਹਿਣ ਆ ਗਿਆ ਵੀ ਸੈਣੀ, ਆ ਗਿਆ ਵੀ ਸੈਣੀ, ਏਦਾਂ ਦੀ ਇੱਕ ਉਸ ਦੀ ਮੈਂ ਕਹਿੰਦਾ ਮੈਂ ਬੜੀ ਮੇਰੀ ਮੁਰਾਦ ਹੈ ਕਿ ਉਹ ਮੈਂ ਤੁਹਾਡੇ ਕੋਲ ਉਸ ਚੀਜ਼ ਦੇ ਦੋ ਚਾਰ ਸ਼ੇਰ ਸੁਣਾ ਜੀ।
ਉਹ ਅਹ, ਗਜ਼ਲ ਦਾ ਸ਼ੇਰ ਹੈ ਜੀ, ਮਤਲਬ ਉਹ ਤਾਂ ਮੇਰੀ ਅਹ, ਜਦੋਂ ਮਹਿਫਿਲ ਚ ਪੱਬ ਧਰਦਾ ਤੇ ਸਾਰੇ ਕਹਿ ਉੱਠਣ ਏਦਾਂ, ਲਓ ਜੀ ਆ ਗਿਆ ਸੈਣੀ, ਲਓ ਜੀ ਆ ਗਿਆ ਸੈਣੀ।
ਸੈਣੀ ਆ ਗਿਆ ਜੀ।
ਇਹ ਪਤਾ ਨਹੀਂ ਉਸ ਵੇਲੇ ਕਿਸ ਰੌਂ ਦੇ ਵਿੱਚ ਲਿਖਿਆ ਗਿਆ ਸੀਗਾ, ਮੈਂ ਕਦੇ ਸੁਣਾਉਂਦਾ ਵੀ ਨਹੀਂ, ਕਿਉਂਕਿ ਇਹ ਹੋਰ ਤਰ੍ਹਾਂ ਦਾ ਲੱਗਦਾ ਵੀ ਆਪਣੀ ਪ੍ਰੇਜ ਆਪੇ ਕਰੀ ਜਾਣੀ, ਮਤਲਬ ਇਸ ਤਰ੍ਹਾਂ ਦੀ ਗੱਲ ਲੱਗਦੀ ਹੈ।
ਨਾ ਜੀ, ਮੈਨੂੰ ਬੜਾ ਵਧੀਆ ਲੱਗਾ, ਮੈਂ ਤੁਹਾਡੀ ਸਾਰੀ ਕਿਤਾਬ ਪੜ੍ਹੀ ਸੀ ਉਹ, ਤੇ ਮੈਨੂੰ ਬੈਸਟ ਇਹੋ ਲੱਗਾ ਸੀ ਇੱਥੋਂ ਤੱਕ ਕਿ ਮੈਂ ਬੜੀ ਵਾਰ ਉਹ ਕਿਤਾਬ ਤੁਹਾਡੀ ਪੜ੍ਹੀ ਆ। ਤੇ ਹੁਣ ਸਾਡੇ ਦਰਸ਼ਕਾਂ ਨੂੰ ਜਾਂਦੇ ਜਾਂਦੇ ਦੋ ਵਧੀਆ ਵਧੀਆ ਸ਼ੇਅਰ ਸੁਣਾ ਦਿਓ ਜੀ।
ਇਹ ਹੈ ਜੀ ਕਿ ਮੈਂ ਤਾਂ ਜੀਵੀ ਜਾਂਦਾ ਆਪਣੀ ਹਿੰਮਤ ਆਪਣੇ ਜੇਰੇ ਨਾਲ, ਮੈਂ ਤਾਂ ਜੀਵੀ ਜਾਂਦਾ ਆਪਣੀ ਹਿੰਮਤ ਆਪਣੇ ਜੇਰੇ ਨਾਲ, ਵਰਨਾ ਇਸ ਦੁਨੀਆ ਨੇ ਯਾਰੋ ਕੀ ਨਹੀਂ ਕੀਤੀ ਮੇਰੇ ਨਾਲ।
ਹੂੰ ਹੂੰ ਮੈਂ ਕਿਤੇ ਵਾਹ ਜੀ ਵਾਹ।
ਅਹ ਮੈਂ ਜਾਣਿਆ ਸੀ ਤੇਰੇ ਪਿੱਛੋਂ ਕੱਲਾ ਰਹਿ ਜਾਵਾਂਗਾ ਮੈਂ, ਮੈਂ ਜਾਣਿਆ ਸੀ ਤੇਰੇ ਪਿੱਛੋਂ ਕੱਲਾ ਰਹਿ ਜਾਵਾਂਗਾ ਮੈਂ, ਹੰਝੂ ਹੋਕੇ ਚੀਸਾਂ ਪੀਣਾ ਕਿੰਨਾ ਕੁਝ ਹੈ ਮੇਰੇ ਨਾਲ।
ਹੂੰ ਮੇਰੇ ਨਾਲ, ਵਾਹ ਜੀ ਵਾਹ।
ਤੇ ਕਿੰਨੇ ਸਾਲਾਂ ਤੋਂ ਬੇਸ਼ੱਕ ਤੂੰ ਆਇਆ ਨਹੀਂ ਬਨੇਰੇ ਤੇ, ਕਿੰਨੇ ਸਾਲਾਂ ਦਾ ਬੇਸ਼ੱਕ ਤੂੰ ਆਇਆ ਨਹੀਂ ਬਨੇਰੇ ਤੇ, ਫਿਰ ਵੀ ਮੇਰੀ ਨੀਝ ਹੈ ਲੱਗੀ ਪੌੜੀ ਵਾਂਗ ਬਨੇਰੇ ਨਾਲ।
ਹੂੰ
ਤੇ ਇੱਕ ਅੱਧਾ ਸ਼ੇਰ ਹੋਰ ਮੈਂ ਤੁਹਾਨੂੰ ਸੁਣਾਉਂਦਾ ਕਿ ਜਿਨ੍ਹਾਂ ਨੇ ਉੱਡਣਾ ਹੁੰਦਾ ਹਵਾ ਨਹੀਂ ਵੇਖਿਆ ਕਰਦੇ, ਜਿਨ੍ਹਾਂ ਨੇ ਉੱਡਣਾ ਹੁੰਦਾ ਹਵਾ ਨਹੀਂ ਵੇਖਿਆ ਕਰਦੇ, ਜੋ ਸੂਰਜ ਵਾਂਗ ਚੜ੍ਹਦੇ ਨੇ ਘਟਾ ਨਹੀਂ ਵੇਖਿਆ ਕਰਦੇ, ਸਜ਼ਾ ਦਾ ਡਰ ਹੈ ਉਹਨਾਂ ਨੂੰ ਮਰਨ ਤੋਂ ਡਰਦੇ ਨੇ ਜੋ ਵੀ, ਮਨਾਂ ਵਿੱਚ ਮਰਨ ਜੋ ਮਿੱਥਣ ਸਜ਼ਾ ਨਹੀਂ ਵੇਖਿਆ ਕਰਦੇ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ। ਵਾਹ ਜੀ ਵਾਹ ਵਾਹ। ਵਾਹ ਜੀ ਵਾਹ।
ਤੇ ਇਹ ਸਨ ਸਰਦਾਰ ਬਲਬੀਰ ਸਿੰਘ ਜੀ ਸੈਣੀ, ਹਰਿਆਣੇ ਦੇ ਜੰਮਪਲ, ਪਰ ਸਾਡੇ ਪੰਜਾਬ ਵਿੱਚ ਆ ਕੇ ਪੰਜਾਬੀ ਮਾਂ ਬੋਲੀ ਨੂੰ ਇਹਨਾਂ ਨੇ ਕਿੰਨਾ ਪਿਆਰ ਦਿੱਤਾ, ਕਿਹੜੀਆਂ-ਕਿਹੜੀਆਂ ਉਪਲਬਧੀਆਂ ਇਹਨਾਂ ਕੋਲ ਨੇ, ਕਿਹੜੇ-ਕਿਹੜੇ ਇਹਨਾਂ ਨੂੰ ਪੁਰਸਕਾਰ ਮਿਲੇ ਨੇ, ਤੇ ਉਹਨਾਂ ਨੇ ਤੁਹਾਨੂੰ ਅੱਜ ਆਪਣੇ ਜ਼ੁਬਾਨੀ ਹੀ ਦੱਸਿਆ। ਤੇ ਮੈਂ ਬਹੁਤ-ਬਹੁਤ ਤੁਹਾਡਾ ਧੰਨਵਾਦ ਕਰਦਾ ਹਾਂ ਕਿ ਤੁਸੀਂ ਅੱਜ ਸਾਨੂੰ ਟਾਈਮ ਦਿੱਤਾ। ਆਉਣ ਵਾਲੇ ਸਮੇਂ ਵਿੱਚ ਉਮੀਦ ਆ ਕਿ ਫੇਰ ਤੁਸੀਂ ਸਾਨੂੰ ਇਦਾਂ ਹੀ ਟਾਈਮ ਦਿਓਗੇ ਜਦੋਂ ਤੁਹਾਨੂੰ ਕੋਈ ਅਵਾਰਡ ਮਿਲੂਗਾ ਜੀ।
ਬਹੁਤ ਧੰਨਵਾਦ ਦਰਦੀ ਸਾਹਿਬ, ਤੁਹਾਡਾ ਬਹੁਤ ਧੰਨਵਾਦ। ਤੁਸੀਂ ਮੇਰੇ ਤੇ ਬੜੀ ਕਿਰਪਾ ਕੀਤੀ ਆ, ਇੰਨੀ ਦੂਰ ਆਏ ਤਾਂ ਫਿਰ ਇੰਟਰਵਿਊ ਤੁਸੀਂ ਕੀਤੀ। ਇਹ ਮੇਰਾ ਪਹਿਲਾ ਹੀ ਚਾਂਸ ਆ ਕਿ ਮੈਂ ਇਹ ਇਸ ਤਰ੍ਹਾਂ ਦੀ ਇੰਟਰਵਿਊ ਜਿਹੜੀ ਹੈਗੀ ਆ ਉਹ ਅੱਜ ਪਤਾ ਨਹੀਂ ਮੇਰੇ ਕੋਲ ਕੁਛ ਵਧੀਆ ਤਰ੍ਹਾਂ ਤਰ੍ਹਾਂ ਨਾਲ ਦੇ ਵੀ ਹੋਈ ਹੈ ਕਿ ਨਹੀਂ ਦੇ ਹੋਈ, ਕਿਉਂਕਿ ਮੈਂ ਇਹਨਾਂ ਚੀਜ਼ਾਂ ਤੋਂ ਆਸੇ ਪਾਸੇ ਜਿਹਾ ਹੀ ਹੋ ਜਾਂਦਾ ਜਦੋਂ ਕੋਈ ਇੱਦਾਂ ਦੀ ਗੱਲ ਹੁੰਦੀ ਆ। ਗੇਮਾਂ 'ਚ ਵੀ, ਕਿਉਂਕਿ ਮੈਂ ਬੀਇੰਗ ਏ ਕੈਪਟਨ, ਮੇਰੇ ਤੋਂ ਉਹ ਲੈਂਦੇ ਹੁੰਦੇ ਸੀਗੇ ਇੰਟਰਵਿਊ, ਲੇਕਿਨ ਮੈਂ ਸ਼- ਸ਼ਰਕ ਕਰ ਜਾਂਦਾ ਹੁੰਦਾ ਸੀ ਵੀ ਮੇਰੇ ਤੋਂ ਨਾ ਲੈਣ ਯਾਰ ਇੰਟਰਵਿਊ, ਕਿਆ ਲੈਣਾ ਹੈਗਾ। ਮੈਂ ਠੀਕ ਆ, ਆਪਣੀ ਵਡਿਆਈ ਆਪੇ ਕਰੀ ਜਾਣੀ। ਫਿਰ ਮੈਂ ਕਿਹਾ ਧੰਨਵਾਦ ਤੁਹਾਡਾ ਜੀ, ਦਰਦੀ ਸਾਹਿਬ, ਬਹੁਤ ਧੰਨਵਾਦ।
Thank you, Thank you.